ਲਓ ਜੀ, ਇੱਕ ਹੋਰ ਪਖੰਡਣੀ ਦੀ ਵੀਡੀਓ ਤੁਹਾਨੂੰ ਦਿਖਾ ਦਈਏ। ਵੀਡੀਓ ਦਿਖਾਉਣ ਦਾ ਮਕਸਦ ਹੈ ਲੋਕਾਂ ਨੂੰ ਚੰਗੇ ਰਾਹ ਦੇ ਉੱਤੇ ਪਾਇਆ ਜਾਵੇ। ਹਾਲਾਂਕਿ ਚਲੋ ਇੰਨੀ ਦੁਨੀਆ ਨੂੰ ਚੰਗੇ ਰਾਹ ਤੇ ਪਾਉਣਾ ਕੰਮ ਤਾਂ ਔਖਾ ਹੀ ਹੈ, ਪਰ ਚਲੋ ਇੱਕ ਛੋਟੀ ਜਿਹੀ ਜਿਹੜੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਚਲੋ ਕਦੇ ਨਾ ਕਦੇ ਕੋਸ਼ਿਸ਼ ਕਾਮਯਾਬ ਹੋਏਗੀ। ਜੇਕਰ 100 ਦੇ ਵਿੱਚੋਂ 2 ਬੰਦੇ ਵੀ ਵੀਡੀਓਜ਼ ਦੇਖ ਕੇ ਸੁਧਰ ਜਾਣ, ਪਖੰਡਵਾਦ ਤੋਂ ਦੂਰ ਹੋ ਜਾਣ, ਤਾਂ ਇਹ ਵੀ ਬਹੁਤ ਵੱਡੀ ਗੱਲ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਚੱਪੇ ਚੱਪੇ ਦੇ ਉੱਤੇ ਡੇਰੇ ਖੁੱਲੇ ਹੋਏ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਲੋਕਾਂ ਦਾ ਪਤਾ ਨਹੀਂ ਕੀ ਕੀ ਇਲਾਜ ਕਰਨ ਦੇ ਨਾਮ ਦੇ ਉੱਤੇ ਲੋਕਾਂ ਨੂੰ ਕਿਵੇਂ ਮੂਰਖ ਬਣਾ ਰਹੇ ਨੇ। ਇਸ ਦੀਆਂ ਅਨੇਕਾਂ ਵੀਡੀਓਜ਼ ਤੁਹਾਨੂੰ ਦਿਖਾ ਰਹੇ ਤੇ ਅੱਗੇ ਵੀ ਦਿਖਾਉਂਦੇ ਰਵਾਂਗੇ। ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਮਹਿਲਾ ਇੱਕ ਬੰਦੇ ਦੇ ਵਾਲ ਹੱਥ ਦੇ ਵਿੱਚ ਫੜੇ ਹੋਏ ਨੇ, ਉਸ ਨੂੰ ਚੰਗੀ ਤਰ੍ਹਾਂ ਖਿੱਚਦੀ ਹੋਈ, ਪੱਟਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਸ ਬੰਦੇ ਦੇ ਵਿੱਚ ਕੋਈ ਸ਼ੈ ਵੜ ਗਈ ਹੈ, ਭੂਤ ਪ੍ਰੇਤ ਨੇ ਇਸ ਦੇ ਉੱਤੇ ਕਬਜ਼ਾ ਕਰ ਲਿਆ ਤੇ ਮਾਤਾ ਦੇ ਡੇਰੇ ਦੇ ਵਿੱਚ ਆਇਆ ਤਾਂ ਉਹ ਸਿੱਧਾ ਭੂਤ ਦੇ ਨਾਲ ਗੱਲਾਂ ਕਰ ਰਹੀ ਹੈ ਕਿ ਤੂੰ ਦੱਸ ਇਹਦੇ ਪਿੱਛੇ ਕਿਉਂ ਲੱਗੀ ਆ, ਤੂੰ ਕਿਹੜੀ ਆ, ਕਿਉਂ ਇਹਦੇ ਪਿੱਛੇ ਲੱਗੀ, ਕੀ ਤੂੰ ਇਹਦਾ ਮਾੜਾ ਕੀਤਾ ਆ। ਐਵੇਂ ਗੱਲਾਂ ਸਿੱਧੀ ਭੂਤ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਇਸ ਜਨਾਨੀ ਦੀ, ਜਿਹੜੀ ਆਪਣੇ ਆਪ ਨੂੰ ਮਾਤਾ ਕਹਾਉਂਦੀ ਹੈ। ਉਸ ਤੋਂ ਬਾਅਦ ਉਹਨੂੰ ਪੁੱਛਦੀ ਹੈ ਕਿੰਨਾ ਸਮਾਂ ਹੋ ਗਿਆ ਤੈਨੂੰ ਇਸ ਦਾ ਪਿੱਛਾ ਕਰਦੇ ਨੂੰ, ਇਸ ਦੇ ਵਿੱਚ ਆਈ ਨੂੰ? ਤਾਂ ਕਹਿੰਦੇ 25 ਸਾਲ ਤੋਂ ਜਿਹੜੀ ਕਿ ਮੈਂ ਇਹਦੇ ਪਿੱਛੇ ਆ ਤੇ ਮੈਂ ਇਹਦੇ ਵਿੱਚ ਹੀ ਰਹਿਣਾ ਤੇ ਏਦਾਂ ਕਰਨਾ। ਲਓ ਜੀ, ਇੰਨਾ ਸੌਖਾ ਹੋ ਗਿਆ ਕਿ ਭੂਤ ਪ੍ਰੇਤਾਂ ਦੇ ਨਾਲ ਹੁਣ ਇਹਨਾਂ ਪਖੰਡੀ ਲੋਕਾਂ ਦੀ ਸਿੱਧੀ ਗੱਲਬਾਤ ਹੋ ਗਈ ਹੈ। ਜਿਹਦੇ ਰੀਅਲ ਦੇ ਵਿੱਚ ਇਹਨਾਂ ਦੇ ਸਾਹਮਣੇ ਕੋਈ ਭੂਤ ਆ ਗਈ ਨਾ, ਤਾਂ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਜਿਹੜੇ ਤੁਹਾਡੇ ਵਰਗੇ ਲੋਕਾਂ ਨੂੰ ਮੂਰਖ ਬਣਾ ਦਿੰਦੇ ਨੇ ਵੀ ਇਹਦੇ ਵਿੱਚ ਭੂਤ ਹੈ, ਜਿੰਨ ਆ, ਪ੍ਰੇਤ ਹੈ, ਇਹਨੂੰ ਤਾਂ ਚਿੰਬੜੀ ਹੋਈ ਆਤਮਾ, ਮਰਿਆ ਹੋਇਆ ਬੰਦਾ ਚਿੰਬੜਿਆ ਹੋਇਆ, ਇਹਦੇ ਪਿੱਛੇ ਤਾਂ ਫਲਾਣੀ ਸ਼ੈ ਲੱਗੀ ਹੈ, ਇਹਦੇ ਤਾਂ ਕਿਸੇ ਨੇ ਇਹਨੇ ਕਰਾਤਾ, ਤੁਹਾਡੇ ਗੁਆਂਢ 'ਚ ਕਰਾਤਾ, ਤੁਹਾਡੇ ਰਿਸ਼ਤੇਦਾਰ ਨੇ ਕਰਾਤਾ। ਇਹ ਗੁੰਮਰਾਹ ਕਰਦੇ ਨੇ, ਅਜਿਹਾ ਕੁਝ ਨਹੀਂ। ਤੁਸੀਂ ਆਪ ਸੋਚੋ, ਕੋਈ ਆਪਣੇ ਸਾਹਮਣੇ ਅਚਾਨਕ ਕੋਈ ਡਰਾਵਣੀ ਚੀਜ਼ ਆ ਜਾਏ, ਨਜ਼ਰ ਨਾ ਆਵੇ ਤੇ ਆਪਣੇ ਨਾਲ ਗੱਲਾਂ ਕਰ ਰਹੇ ਹੋਵੇ, ਚੰਗੇ ਚੰਗੇ ਲੋਕਾਂ ਦੇ ਤਰਾਹ ਨਿਕਲ ਜਾਂਦੇ ਨੇ, ਚੰਗੇ ਚੰਗੇ ਲੋਕਾਂ ਨੂੰ ਪਸੀਨੇ ਛੁੱਟ ਜਾਂਦੇ ਨੇ। ਫਿਰ ਇਹਨਾਂ ਨੇ ਅਜਿਹੀ ਕਿਹੜੀ ਡਿਗਰੀ ਹਾਸਲ ਕਰ ਲਈ, ਕਿਹੜੀ ਤਪੱਸਿਆ ਪਹਾੜਾਂ ਦੇ ਵਿੱਚ ਜਾ ਕੇ ਕਰ ਲਈ ਕਿ ਇਹ ਸਿੱਧੀਆਂ ਭੂਤਾਂ ਪ੍ਰੇਤਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਲੋਕਾਂ ਨੂੰ ਕਿਵੇਂ ਮੂਰਖ ਬਣਾਉਂਦੇ ਨੇ। ਸਭ ਤੋਂ ਵੱਡੀ ਗਲਤੀ ਇਹਨਾਂ ਲੋਕਾਂ ਤੋਂ ਪਹਿਲਾਂ ਉਹਨਾਂ ਦੀ ਆ ਜਿਹੜੇ ਇਹਨਾਂ ਲੋਕਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਨੇ, ਜਿਹੜੇ ਸੋਚਦੇ ਨੇ ਕਿ ਵਾਕਈ ਭੂਤ ਪ੍ਰੇਤਾਂ ਨੇ, ਜਿੰਨ ਨੇ ਜਾਂ ਲੋਕਾਂ ਦਾ ਮਾੜਾ ਕਰ ਦਾਂਗੇ, ਫਲਾਣਾ ਕਰ ਦਾਂਗੇ, ਸਾਡੇ ਘਰ ਦੇ ਕੰਮ ਠੀਕ ਹੋ ਜਾਣਗੇ। ਸਭ ਤੋਂ ਪਹਿਲਾਂ ਮੂਰਖ ਉਹ ਨੇ, ਫਿਰ ਦੂਜੇ ਲੋਕ ਇਹ ਚਲਾਕ ਨੇ ਜਿਹੜੇ ਤੁਹਾਡੇ ਵਰਗੇ ਮੂਰਖ ਲੋਕਾਂ ਦਾ ਫਾਇਦਾ ਚੁੱਕਦੇ ਨੇ ਤੇ ਫਿਰ ਲੋਕਾਂ ਨੂੰ ਮਾੜੇ ਰਾਹ ਦੇ ਉੱਤੇ ਪਾ ਕੇ ਗੁੰਮਰਾਹ ਕਰਕੇ ਚੰਗੀ ਮੋਟੀ ਕਮਾਈ ਕਰਦੇ ਨੇ। ਚੰਗੀਆਂ ਗੱਡੀਆਂ ਇਹਨਾਂ ਦੇ ਕੋਲ ਨੇ, ਚੰਗੇ ਘਰ ਇਹਨਾਂ ਨੇ ਬਣਾ ਲਏ ਨੇ, ਖਾਣਾ ਪੀਣਾ ਇਹਨਾਂ ਦਾ ਚੰਗਾ, ਟੈਨਸ਼ਨਾਂ ਇਹਨਾਂ ਨੂੰ ਕੋਈ ਹੈ ਹੀ ਨਹੀਂ। ਤੁਹਾਡੇ ਵਰਗੇ ਲੋਕ ਆਪਦੇ ਰੋਗ ਦੁੱਖ ਦਰਦ ਲੈ ਕੇ ਇਹਨਾਂ ਕੋਲ ਪਹੁੰਚ ਜਾਂਦੇ ਨੇ। ਇਹਨਾਂ ਕੋਲੇ ਕੀ ਹੈ, ਕਿਹੜੀ ਇਹਨਾਂ ਨੇ ਡਿਗਰੀ ਹਾਸਲ ਕੀਤੀ ਹੈ, ਤੁਸੀਂ ਕਦੋਂ ਸਮਝੋਗੇ? ਕੁੱਟ-ਕੁੱਟ ਕੇ ਮੁੰਡੇ ਦਾ ਕੰਜੂਮਰ ਕੱਢਣ ਵਾਲਾ ਕਰਤਾ, ਪਤਾ ਨਹੀਂ ਭੂਤ ਨਿਕਲੂਗੀ ਕਿ ਨਹੀਂ, ਪਰ ਸਾਹ ਜ਼ਰੂਰ ਨਿਕਲ ਸਕਦੇ ਨੇ ਜਿਸ ਤਰੀਕੇ ਦੇ ਨਾਲ ਇਹ ਉਹਦੇ ਮਗਰ ਪਈ ਹੋਈ ਹੈ। ਤੁਸੀਂ ਰੋਬ ਦੇਖ ਸਕਦੇ ਹੋ, ਗੁੱਸਾ ਦੇਖ ਸਕਦੇ ਹੋ, ਮੂੰਹ ਦੇ ਉੱਤੇ ਕਿੰਨਾ ਕ੍ਰੋਧ ਆਇਆ ਹੋਇਆ, ਤਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਤੁਹਾਨੂੰ ਗੁੰਮਰਾਹ ਕਰਦੇ।